ਖੇੜਾ ਯੂਥ ਕਲੱਬ ਵੱਲੋਂ ਨਗਰ ਪੰਚਾਇਤ ਅਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ 48ਵੇਂ ਗੋਲਡ ਕਬੱਡੀ ਕੱਪ ਕਮੇਟੀਆਂ ਦਾ ਛੱਡਾ ਹੋਇਆ ਸਮਾਪਤ ਹੋ ਗਿਆ ਕਬੱਡੀ ਕੱਪ ਦੌਰਾਨ ਫਾਈਨਲ ਮੁਕਾਬਲਾ ਵੇਵਾਫ ਪੈਨਲਟੀ ਨਿਊਜ਼ੀਲੈਂਡ ਅਤੇ ਸ਼ਾਹਕੋਟ ਲਾਈਨਜ ਦੀਆਂ ਟੀਮਾਂ ਵਿਚਕਾਰ ਖੇਡਿਆ ਗਿਆ ਜਿਸ ਵਿੱਚ ਨਿਊਜ਼ੀਲੈਂਡ ਦੀ ਟੀਮ ਨੇ ਜਿੱਤ ਹਾਸਲ ਕਰਕੇ ਖਿਤਾਬ ਆਪਣੇ ਨਾਮ ਕੀਤਾ ਜਰਨੈਲ ਸਿੰਘ ਖੇੜਾ ਬਹੁਮੰਤਰੀ ਖੇਡ ਸਟੇਡੀਅਮ ਵਿਖੇ ਖੇੜਿਆ ਗਿਆ ਫਾਈਨਲ ਮੁਕਾਬਲਾ ਬੇਹਦ ਰੋਚਕ ਰਿਹਾ ਅਤੇ ਇੱਕ ਇੱਕ ਅੰਕ ਹਾਸਲ ਕਰਨ ਲਈ ਖਿਡਾਰੀਆਂ ਨੇ ਪੂਰਾ ਜ਼ੋਰ ਲਗਾਇਆ ਕਬੱਡੀ ਕਲੱਬਾਂ ਦੀ ਜੇਤੂ ਟੀਮ ਨੂੰ ਪਹਿਲਾ ਇਨਾਮ 2,50,000 ਅਤੇ ਉਪ ਜੇਤੂ ਟੀਮ ਨੂੰ ਦੂਜਾ ਇਨਾਮ 2 ਲੱਖ ਰੁਪਏ ਦਿੱਤਾ ਗਿਆ ਉਧਰ ਫੁੱਟਬਾਲ ਦੇ ਫਾਈਨਲ ਮੁਕਾਬਲੇ ਵਿੱਚ ਮੇਜ਼ਬਾਨ ਖੇੜਾ ਦੋਨਾ ਦੀ ਟੀਮ ਨੇ ਕਾਲਾ ਸੰਗਿਆਦੀ ਟੀਮ ਨੂੰ ਹਰਾ ਕੇ ਖਿਤਾਬ ਆਪਣੇ ਨਾਮ ਕੀਤਾ ਕਬੱਡੀ ਖੇਡ ਮੇਲੇ ਦੌਰਾਨ ਪੁਰਾਣੇ ਸਟਾਰ ਕਬੱਡੀ ਖਿਡਾਰੀਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਇਸ ਦੌਰਾਨ ਵਾਲੀਬਾਲ ਅਤੇ ਵਜਨੀ ਕਬੱਡੀ ਦੇ ਮੁਕਾਬਲੇ ਵੀ ਵਿਸ਼ੇਸ਼ ਖਿੱਚ ਦਾ ਕੇਂਦਰ ਰਹੇ ਕਬੱਡੀ ਖੇਡ ਮੇਲੇ ਦੌਰਾਨ ਖਿਡਾਰੀਆਂ ਦੇ ਨਾਲ ਜਾਣ ਪਹਿਚਾਨ ਕਰਨ ਵਾਸਤੇ ਵਾਕ ਵਾਕ ਬਾਬਾ ਸੁਰਜੀਤ ਸਿੰਘ ਸ਼ੰਟੀ ਸੀਚੇਵਾਲ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਨ੍ਹਾਂ ਨੇ ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ ਜੇਤੂ ਟੀਮਾਂ ਨੂੰ ਇਨਾਮਾਂ ਦੇ ਸਮੂਹ ਪ੍ਰਬੰਧਕਾਂ ਵੱਲੋਂ ਪ੍ਰਵਾਸੀ ਵੀਰਾਂ ਅਤੇ ਪਿੰਡ ਦੇ ਪਤਵੰਤੇ ਸੱਜਣਾਂ ਦੇ ਸਹਿਯੋਗ ਨਾਲ ਕੀਤੀ ਗਈ ਇਸ ਦੌਰਾਨ ਖਿਡਾਰੀਆਂ ਅਤੇ ਦਰਸ਼ਕਾਂ ਵਾਸਤੇ ਲੰਗਰ ਚੱਲਦੇ ਰਹੇ। ਮੇਨ ਜਿਹੜਾ ਮੈਸੇਜ ਇਹਦੇ ਕਰਕੇ ਪਾਜੀ ਅਸੀਂ ਸਾਰਿਆਂ ਨੇ ਜਰਾਂ ਪੰਚਾਇਤ ਦੀ ਸਪੋਰਟ ਦੇ ਨਾਮ ਐਮਐਲ ਭਰਾਵਾਂ ਜੀ ਦੇ ਨਾਮ ਪੈਨ ਦੀ ਰਿਪੋਰਟ ਦੇ ਨਾਮ ਜਿਹਦੇ ਕਰਕੇ ਵੀਨ ਪਾਜੀ ਟੂਰਨਾਮੈਂਟ ਸ਼ੁਰੂ ਕੀਤਾ ਸੀਗਾ ਉਹ ਇਸ ਕਰਕੇ ਜਿਵੇਂ ਵੀ ਅਸੀਂ ਦੋਨੇ ਆ ਵੀ ਸਾਡੀ ਜਿਹੜੀ ਯੂਥ ਆ ਤਾਂ ਕਿ ਤਰ੍ਹਾਂ ਆਪਾਂ ਦੇ ਦੇ ਪਾਜੀ ਪੰਜਾਬ ਦੇ ਵਿੱਚ ਵੀ ਟੂਰਨਾਮੈਂਟ ਤਾਂ ਬਹੁਤ ਜ਼ਿਆਦਾ ਹੁੰਦਾ ਹੈ ਯੂਥ ਨਸ਼ੇ ਦੀ ਦੌਰ ਤੋਂ हट ਕੇ ਜਿਹੜਾ ਕਿ ਭਟਕਿਆ ਹੋਇਆ ਇਸ ਟਾਈਮ ਆ ਉਹਦੇ ਲਈ ਸਾਡਾ ਹੱਥ ਕੇ ਆਪਣੀ ਜਵਾਨੀ ਨੂੰ ਸਾਹਮਣੇ ਲਈ ਇਸ ਨੂੰ ਨਾਲ ਆ ਕੇ ਜੁੜੇ ਕਰਕੇ ਜਿਹੜਾ ਸਪੋਰਟ ਸਾਡਾ ਪੰਜਾਬ ਦੇ ਬੈਕਪਾਉਂਡ ਆ ਭਾਈ ਸਾਡਾ ਕੰਮ ਕਰਦੇ ਉਹਦੇ ਕਰਕੇ ਸਾਰਿਆਂ ਨੇ ਰਲ ਮਿਲ ਕੇ ਇਹ ਟੂਰਨਾਮੈਂਟ ਦੇ ਖਰਾਬ ਵੀ ਸਾਰਿਆਂ ਦੀ ਸਹਾਇਤਾ ਦੇ ਨਾਲ ਮਰੇਕ ਬੰਦੇ ਨੇ ਪਿੰਡੋਂ ਵੀ ਐਨਆਰਆਈ ਬੰਦੇ ਨੇ ਵੀ ਜਰਾ ਪੱਟੇ ਰਾਕੇ ਬਹੁਤ ਅਜੀ ਸਿੱਧਰ ਦੇ ਨਾਲ ਸਾਰਿਆਂ ਨੇ ਮਿਹਨਤ ਕੀਤੀ ਆ ਇਸੇ ਲਈ ਕਿਹਾ ਵੀ ਸਾਡੇ ਪਿੰਡੋਂ ਵੀ ਸਾਡੇ ਲਾਗੇ ਬੰਦੇ ਏਰੀਆ ਦੇ ਵੀ ਤੇ ਜਿੰਨੇ ਵੀ ਬੰਦੇ ਸਾਡੇ ਚੈਨਲ ਦੇ ਰੂ ਵੀ ਭਾਏ ਨੂੰ ਦੇਖੂਗੇ ਉਹਨਾਂ ਨੂੰ ਮੈਸੇਜ ਇਹ ਹੀ ਆ ਕਿ ਹੋ ਸਾਰਾ ਕਾਹ ਹੈ ਪਾਜੀ ਗਾਤਕਮਾਂ ਨੂੰ ਹਟਕੇ ਆਪਣਾ ਸਪੋਰਟਮੈਨ ਨੂੰ ਲਾਓ ਠੀਕ ਹੈ ਜੀ ਤੇ ਸਪੋਰਟਮੈਨ ਨੂੰ ਲਾ ਕੇ ਤੇ ਜਿਹੜੇ ਕਰਕੇ ਪਾਜੀ ਆਪਾਂ ਪਿੱਛੇ ਦੇਖਦੇ ਮੇਰੇ ਨਹੀਂ ਜਿਹੜੇ ਮੁੰਡੇ ਆਪਣੇ ਖੜੇ ਆ ਆਪਾਂ ਬਹੁਤੇ ਪਲੇਅਰਾਂ ਨੂੰ ਪਾਜੀ ਕਰਾਬਾਂ ਵਿੱਚ ਇਸੇ ਕਰਕੇ ਦੱਬਿਆ ਵੀ ਇੱਕ ਨਵੇਂ ਹੌਟਲ ਦੇ ਬੱਚੇ ਨੂੰ ਨਵੇਂ ਪਲੇਅਰ ਨੂੰ ਇਹ ਦੇਖ ਕੇ ਅਸ਼ਾਅਤ ਮਿਲਦਾ ਪਾਜੀ ਵੀ ਅਸੀਂ ਵੀ ਹੌਟਲ ਲੈਵਲ ਦੀ ਗੇਮ ਵਾਂਗ ਕਰ ਸਕਦੇ ਆ ਤੇ ਲੋੜੇ ਕਰਕੇ ਮੇਨ ਪਲੇਅਰ ਵਾਲੇ ਇੰਨਾ ਆਪਾਂ ਇੱਥੇ ਗਾਰੋਵਾਰ ਕੀਤਾ ਹੈਗਾ ਜਤਾਵਿਆ ਕੀਤਾ ਤੇ ਬਹੁਤ ਭਰਿਆ ਮੇਲਾ ਪਾਜੀ ਵਾਹਿਗੁਰੂ ਦੀ ਕਿਰਪਾ ਨਾਲ ਹਜੇ ਵੀ ਆਪਣੇ ਚੱਲੋ ਮੈਚ ਚੱਲਦੇ ਪਿਆ ਨੇ ਮੈਸੇਜ ਮੈਂ ਫਿਰ ਦੁਬਾਰਾ ਰਿਪੀਟ ਕਰੂੰਗਾ ਇਹੀ ਆ ਭਾਜੀ ਨਵੇਂ ਉੱਠਦੇ ਬੱਚਿਆਂ ਨੂੰ ਵੀ ਟਿਊਟਰਸ ਨੂੰ ਦੀ ਮੈਸੇਜ ਇਹ ਆ ਵੀ ਆਪਾਂ ਹੁਣ ਬੜਾ ਟ੍ਰੈਂਡ ਚੱਲਿਆ ਭਾਜੀ ਕਿ ਹਰ ਇੱਕ ਬੱਚੇ ਨੂੰ ਆਪਾਂ ਬਾਲ ਪਈ ਜਾਂਦਾ ਇਹਨੇ ਮੈਨੂੰ ਵੀ ਇਹ ਕਹਿੰਨੇ ਵੀ ਜੇ ਕੋਈ ਬੱਚਾ ਸਪੋਰਟ ਦੇ ਵਿੱਚ ਇੰਟਰਸਟਿਡ ਹੈਗਾ ਉਹਦੀ ਰਿਪੋਰਟ ਕਰੋ ਜਿੰਨੀ ਕਰ ਸਕਦੇ ਆ ਵੀ ਬੱਚਾ ਗਾ ਆਪਣੇ ਇੱਕ ਤਾਂ ਪੰਜਾਬ ਕਰਤਾਰ ਦੇ ਨਾਲ ਜੁੜੇ ਰਹਿੰਦਾ ਦੂਸਰਾ ਆਪਣੀ ਗੇਮਿੰਗ ਵਿਦਿਆ ਕਰਕੇ ਉਹਦੇ ਥਰੂ ਆਪਣਾ ਕਿਸੇ ਨਾ ਕਿਸੇ ਕੰਮ ਤੇ ਭਾਜੀ ਪਹੁੰਚ ਸਕਦਾ ਜਾ ਕੇ